ਇੱਕ ਹਾਈਜੈਕਰ ਨੇ ਦਿੱਤਾ ਇੱਕ ਏਅਰ ਹੋਸਟਸ ਨੂੰ ਲੈਟਰ। ਆਖਰ ਕੀ ਲਿਖਿਆ ਸੀ ਇਸ ਲੈਟਰ ਦੇ ਵਿੱਚ, ਜਿਸ ਨੂੰ ਪੜ੍ਹ ਕੇ ਏਅਰ ਹੋਸਟਸ ਤੇ ਸਾਰੇ ਪਾਇਲਟ ਹੋ ਗਏ ਹੈਰਾਨ? ਇੱਕ ਐਸੀ ਹਾਈਜੈਕਿੰਗ ਜਿਹਦਾ ਇੰਨੇ ਸਾਲਾਂ ਬਾਅਦ ਵੀ ਪਤਾ ਨਹੀਂ ਲੱਗ ਸਕਿਆ। ਹਾਈਜੈਕਿੰਗ ਦੇ ਵਿੱਚ ਅੱਜ ਤੱਕ ਦੀ ਇਕਲੌਤੀ ਸਭ ਤੋਂ ਵੱਡੀ ਮਿਸਟਰੀ। ਸਤਿ ਸ਼੍ਰੀ ਅਕਾਲ ਜੀ, ਮੈਂ ਮੁਕੇਸ਼ ਅਰੋੜਾ ਤੇ ਅੱਜ ਫਿਰ ਇੱਕ ਬੜੀ ਇੰਟਰਸਟਿੰਗ ਸਟੋਰੀ ਤੁਹਾਡੇ ਲਈ ਲੈ ਕੇ ਆਇਆ। ਉਹ ਸਟੋਰੀ ਜਿਹੜੀ ਆਪਣੇ ਆਪ ਦੇ ਵਿੱਚ 45 ਸਾਲਾਂ ਤੋਂ ਬਾਅਦ ਵੀ ਅੱਜ ਵੀ ਮਿਸਟਰੀ ਬਣੀ ਹੋਈ ਹੈ, ਜਿਹਨੇ ਅਮਰੀਕਾ ਵਰਗੀ ਕੰਟਰੀ ਦੇ ਨੱਕ 'ਚ ਦਮ ਕਰਤਾ ਹੈ, ਪਰ ਅੱਜ ਤੱਕ ਉਹਦੇ ਬਾਰੇ ਪਤਾ ਨਹੀਂ ਲੱਗ ਸਕਿਆ। ਜੀ ਹਾਂ, ਇਹ ਸਟੋਰੀ ਹੈਗੀ ਆ ਹਾਈਜੈਕ ਦੀ। ਤੁਸੀਂ ਅਕਸਰ ਸੁਣਿਆ ਹੋਣਾ, ਬਹੁਤ ਸਾਰੇ ਹਾਈਜੈਕ ਜਿਹੜੇ ਨੇ ਉਹ ਹੁੰਦੇ ਰਹਿੰਦੇ ਨੇ, ਤੁਸੀਂ ਉਹਨਾਂ ਦੀਆਂ ਸਟੋਰੀਆਂ ਵੀ ਸੁਣਦੇ ਰਹਿੰਦੇ ਹੋ, ਪਰ ਕਿਤੇ ਨਾ ਕਿਤੇ ਪਤਾ ਲੱਗ ਜਾਂਦਾ ਹੈ ਕਿ ਉਹ ਹਾਈਜੈਕਰ ਕੌਣ ਸੀਗੇ ਤੇ ਉਹਨਾਂ ਦੀਆਂ ਕੀ ਡਿਮਾਂਡ ਸੀਗੀਆਂ, ਕਿੱਥੋਂ ਮਿਲੇ, ਨਹੀਂ ਮਿਲੇ, ਪਰ ਐਟਲੀਸਟ ਉਹ ਗੁੱਥੀ ਜਿਹੜੀ ਸੁਲਝ ਜਾਂਦੀ ਹੈ। ਪਰ ਇਹ ਇਕਲੌਤੀ ਮਿਸਟਰੀ ਆ ਹਾਈਜੈਕਿੰਗ ਦੀ ਜਿਹਦੀ ਅੱਜ ਤੱਕ ਵੀ ਗੁੱਥੀ ਜਿਹੜੀ ਹੈ ਸੁਲਝ ਨਹੀਂ ਸਕੀ। ਗੱਲ ਹੈਗੀ ਹੈ 24 ਨਵੰਬਰ 1971 ਦੀ। ਅਮਰੀਕਾ ਦੀ ਇੱਕ ਫਲਾਈਟ, ਇਹ ਫਲਾਈਟ ਹੈਗੀ ਆ ਨਾਰਥ ਵੈਸਟ ਓਰੀਐਂਟ ਏਅਰਲਾਈਨ ਦੀ। ਸੋ ਇਹ ਜਿਹੜੀ ਹੈ ਇਹ ਫਲਾਈਟ ਸੀਗੀ, ਇੱਕ ਛੋਟੀ ਜਿਹੀ ਅੱਧੇ ਘੰਟੇ ਦੀ ਫਲਾਈਟ ਸੀ, ਜਿਹਦੇ ਵਿੱਚ 36 ਜਿਹੜੇ ਸੀਗੇ ਪੈਸੇਂਜਰ ਸੀਗੇ ਤੇ 6 ਕਰਿਊ ਮੈਂਬਰ ਸੀਗੇ। ਅੱਧੇ ਘੰਟੇ ਦੀ ਫਲਾਈਟ ਸੀਗੀ, ਪਰ ਕਿਸੇ ਨੂੰ ਪਤਾ ਨਹੀਂ ਸੀਗਾ ਕਿ ਇਹ ਫਲਾਈਟ ਜਿਹੜੀ ਹੈ ਹਾਈਜੈਕ ਹੋ ਚੁੱਕੀ ਹੈ। ਬਟ ਇੰਟਰਸਟਿੰਗ ਗੱਲ ਇਹ ਹੈ, ਜਦੋਂ ਤੱਕ ਇਹ ਪੈਸੇਂਜਰ ਉਤਰੇ ਨਹੀਂ, ਉਦੋਂ ਤੱਕ ਪੈਸੇਂਜਰਸ ਨੂੰ ਬਿਲਕੁਲ ਨਹੀਂ ਪਤਾ ਲੱਗਾ ਵੀ ਉਹਨਾਂ ਦੀ ਜਿਹੜੀ ਫਲਾਈਟ ਆ ਉਹ ਹਾਈਜੈਕ ਹੋ ਚੁੱਕੀ ਹੈ। ਬਹੁਤ ਇੰਟਰਸਟਿੰਗ ਜਿਹੀ ਸਟੋਰੀ ਹੈ, ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ 1971 ਦੀ ਸਟੋਰੀ, ਜਹਾਜ਼ ਉੜਦਾ ਹੈ, ਜਹਾਜ਼ ਦੇ ਵਿੱਚ ਥੋੜ੍ਹੇ ਜਿਹੇ ਪੈਸੇਂਜਰ ਬੈਠੇ ਆ। ਲਾਸਟ ਸੀਟ ਤੇ ਇੱਕ ਬੰਦਾ ਬੈਠਾ ਜਿਹਦਾ ਨਾਮ ਹੈ ਡੈਨ ਕੂਪਰ, ਸੀਟ ਨੰਬਰ ਹੈਗਾ 18A। ਕਿਸੇ ਨੂੰ ਨਹੀਂ ਪਤਾ ਵੀ ਇਹ ਜਿਹੜਾ ਬੰਦਾ ਸਭ ਤੋਂ ਪਿੱਛੇ ਬੈਠਾ ਆ, ਇਹ ਹੁਣ ਸਾਡਾ ਜਹਾਜ਼ ਜਿਹੜਾ ਉਹ ਉਹਨੂੰ ਕਿਡਨੈਪ ਕਰਨ ਲੱਗਾ। ਫਲਾਈਟ ਜਦੋਂ ਉੱਡਦੀ ਹੈ, ਉਸ ਤੋਂ ਬਾਅਦ ਇੱਕ ਏਅਰ ਹੋਸਟਸ ਨੂੰ ਡੈਨ ਆਵਾਜ਼ ਮਾਰਦਾ ਹੈ। ਏਅਰ ਹੋਸਟਸ ਉਹਦੇ ਕੋਲ ਆਉਂਦੀ ਹੈ। 24 ਸਾਲ ਦੀ ਇਹ ਏਅਰ ਹੋਸਟਸ ਆ, ਬਹੁਤ ਸੋਹਣੀ ਸੀਗੀ। ਡੈਨ ਕੂਪਰ ਉਹਨੂੰ ਇੱਕ ਲੈਟਰ ਦਿੰਦਾ ਆ। ਉਹਨੂੰ ਲੱਗਦਾ ਹੈ ਖਰੇ ਮੇਰੇ ਤੇ ਇਹ ਲਾਈਨਾਂ ਮਾਰ ਰਿਹਾ ਆ, ਤਾਂ ਉਹ ਥੋੜ੍ਹਾ ਇਗਨੋਰ ਕਰ ਦਿੰਦੀ ਹੈ। ਪਰ ਜਿੱਦਾਂ ਕਿ ਜਿਹੜੀਆਂ ਏਅਰ ਹੋਸਟਸ ਹੁੰਦੀਆਂ, ਇਹਨਾਂ ਦਾ ਇਹ ਮਕਸਦ ਵੀ ਰਹਿੰਦਾ ਹੈ, ਇਹਨਾਂ ਦੀ ਡਿਊਟੀ ਵੀ ਰਹਿੰਦੀ ਹੈ ਵੀ ਕਿਸੇ ਵੀ ਚੀਜ਼ ਨੂੰ ਹਾਈਪ ਨਾ ਦੇਣ। ਉਹ ਉਹਦੇ ਕੋਲੋਂ ਲੈਟਰ ਲੈ ਲੈਂਦੀ ਹੈ। ਲੈਟਰ ਲੈ ਕੇ ਉਹ ਚੁੱਪ ਕਰਕੇ ਉੱਥੋਂ ਜਾਂਦੀ ਹੈ, ਤਾਂ ਪਿੱਛੋਂ ਉਹਨੂੰ ਡੈਨ ਫਿਰ ਆਵਾਜ਼ ਮਾਰਦਾ, ਕਹਿੰਦਾ, "ਮੈਡਮ, ਤੁਹਾਨੂੰ ਇਹ ਲੈਟਰ ਪੜ੍ਹ ਲੈਣਾ ਚਾਹੀਦਾ।" ਹੁਣ ਉਹਨੂੰ ਲੱਗਾ ਵੀ ਦੇਖਾਂ ਸਹੀ ਕੀ ਲਿਖਿਆ ਹੈ ਇਹਦੇ ਵਿੱਚ। ਜਦੋਂ ਲੈਟਰ ਦੇਖਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ। ਉਸ ਲੈਟਰ ਦੇ ਉੱਤੇ ਲਿਖਿਆ ਹੁੰਦਾ ਹੈ ਕਿ ਮੈਂ ਇਹ ਜਹਾਜ਼ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਆ, ਮੇਰੇ ਕੋਲ ਇੱਕ ਬੰਬ ਆ ਜਿਹਦੇ ਨਾਲ ਮੈਂ ਸਾਰਾ ਜਹਾਜ਼ ਜਿਹੜਾ ਉਡਾਣ ਲੱਗਾ।
ਇਹ ਸੁਣ ਕੇ ਉਹਨੂੰ ਪਹਿਲੇ ਲੱਗਿਆ ਖਰੇ ਇਹਨੇ ਮਜ਼ਾਕ ਕੀਤਾ ਐ। ਉਹ ਉਹਦੇ ਕੋਲ ਆਈ, ਉਹਨੇ ਆਪਣੇ ਲਾਗੇ ਬੈਠਣ ਨੂੰ ਕਿਹਾ। ਜਦੋਂ ਬੈਠੀ ਤਾਂ ਉਹਨੇ ਫਿਰ ਸਮਾਈਲ ਦੇ ਕੇ ਕਿਹਾ ਕਿ ਸਰ, ਐਦਾਂ ਦਾ ਮਜ਼ਾਕ ਜਿਹੜਾ ਐ ਉਹ ਚੰਗਾ ਨਹੀਂ ਹੁੰਦਾ। ਡੈਨ ਨੇ ਕਿਹਾ, ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਬਹੁਤ ਸੀਰੀਅਸ ਹਾਂ, ਮੇਰੇ ਕੋਲ ਇੱਕ ਬੰਬ ਹੈਗਾ। ਫਿਰ ਡੈਨ ਦੇ ਕੋਲ ਇੱਕ ਸੂਟਕੇਸ ਸੀਗਾ। ਡੈਨ ਨੇ ਉਹ ਸੂਟਕੇਸ ਜਿਹੜਾ ਆ ਉਹ ਖੋਲ੍ਹਿਆ। ਜਦੋਂ ਖੋਲ੍ਹਿਆ ਤੇ ਉਹਦੇ ਵਿੱਚ ਇੱਕ ਬੰਬ ਸੀਗਾ। ਫਿਰ ਉਸ ਵੇਲੇ ਏਅਰ ਹੋਸਟੈਸ ਨੂੰ ਲੱਗਾ ਕਿ ਵਾਕਈ ਇਹਦੇ ਕੋਲ ਇੱਕ ਬੰਬ ਆ। ਹੁਣ ਡੈਨ ਨੇ ਉਹਦੇ ਅੱਗੇ ਆਪਣੀਆਂ ਜਿਹੜੀਆਂ ਸ਼ਰਤਾਂ ਰੱਖੀਆਂ, ਉਹ ਸ਼ਰਤਾਂ 'ਚ ਪਹਿਲੀ ਸ਼ਰਤ ਸੀਗੀ ਕਿ 2 ਲੱਖ ਡਾਲਰ ਚਾਹੀਦਾ ਐ ਤੇ ਨਾਲ ਮੈਨੂੰ ਚਾਰ ਪੈਰਾਸ਼ੂਟ ਚਾਹੀਦੇ ਆ, ਦੋ ਅੱਗੇ ਦੇ ਤੇ ਦੋ ਪਿੱਛੇ ਦੇ। ਇਹ ਏਅਰ ਹੋਸਟੈਸ, ਇਹਦਾ ਨਾਂ ਸ਼ਾਰਪਨਰ ਸੀਗਾ। ਇਹ ਬੜੀ ਕਾਮ ਸੀਗੀ, ਬੜੇ ਪਿਆਰ ਦੇ ਨਾਲ ਇਹ ਉੱਥੋਂ ਉੱਠੀ ਤੇ ਅੰਦਰ ਜਾ ਕੇ ਉਹਨੇ ਪਾਇਲਟ ਨੂੰ ਉਹ ਵਾਲੀ ਲੈਟਰ ਜਿਹੜੀ ਪੜ੍ਹਾਈ ਐ। ਹੁਣ ਪਾਇਲਟ ਨੇ ਉਹ ਲੈਟਰ ਪੜ੍ਹੀ ਐ, ਪਰ ਇਹਨਾਂ ਦਾ ਪਹਿਲਾ ਮਕਸਦ ਸੀਗਾ ਵੀ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਇਹ ਪੈਸੇਂਜਰਸ ਨੂੰ ਇਹ ਨਾ ਦੱਸੀਏ ਤਾਂ ਜੋ ਪੈਸੇਂਜਰ ਜਿਹੜੇ ਉਹ ਘਬਰਾ ਨਾ ਜਾਣ, ਡਰ ਨਾ ਜਾਣ। ਇਸ ਗੱਲ ਦਾ ਡਰ ਜਿਹੜਾ ਉਹਨਾਂ ਦੇ ਬਣਿਆ ਹੋਇਆ ਸੀਗਾ, ਪਰ ਉਹਨਾਂ ਨੇ ਕਿਤੇ ਵੀ ਸ਼ੋਅ ਨਹੀਂ ਹੋਣ ਦਿੱਤਾ। ਹੁਣ ਜਿਹੜਾ ਪਾਇਲਟ ਸੀਗੇ, ਉਹਨਾਂ ਨੇ ਕਮਿਊਨੀਕੇਟ ਕੀਤਾ, ਥੱਲੇ ਗੱਲ ਹੋਈ, ਜਿਹੜੇ ਏਅਰਵੇਜ਼ ਵਾਲੇ ਹੁੰਦੇ ਆ, ਉਹਨਾਂ ਨੂੰ ਦੱਸਿਆ ਵੀ ਸਾਡਾ ਜਿਹੜਾ ਜਹਾਜ਼ ਆ ਆਪਣਾ ਹਾਈਜੈਕ ਹੋ ਚੁੱਕਿਆ ਐ ਤੇ ਇਹਦੇ ਵਿੱਚ ਜਿਹੜੇ ਬੰਦੇ ਨੇ ਇਹਨੂੰ ਕਿਡਨੈਪ ਕੀਤਾ ਆ, ਉਹਦੀਆਂ ਆਹ ਵਾਲੀਆਂ ਸ਼ਰਤਾਂ ਹੈਗੀਆਂ, ਉਹ ਮੰਨਣੀਆਂ ਪੈਣੀਆਂ। ਹੁਣ ਉਹਨਾਂ ਸ਼ਰਤਾਂ ਵਿੱਚ ਇੱਕ ਸ਼ਰਤ ਇਹ ਸੀਗੀ ਵੀ ਜਹਾਜ਼ ਥੱਲੇ ਉਤਰੇਗਾ, ਜਹਾਜ਼ ਦਾ ਫਿਊਲ ਜਿਹੜਾ ਆ ਉਹ ਇੱਕਦਮ ਦੁਬਾਰਾ ਭਰ ਦਿੱਤਾ ਜਾਏਗਾ, ਉਸ ਤੋਂ ਬਾਅਦ ਜਹਾਜ਼ ਦੁਬਾਰਾ ਉਡਾਇਆ ਜਾਏਗਾ। ਸੋ ਉਹਨਾਂ ਨੇ ਉਹ ਸਾਰੀਆਂ ਸ਼ਰਤਾਂ ਜਿਹੜੀਆਂ ਉਹ ਕਬੂਲ ਕੀਤੀਆਂ, ਪਰ ਪੈਸੇ ਨੂੰ ਇਕੱਠਿਆਂ ਕਰਨ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ। ਤੇ ਜਿਹੜੀ ਏਅਰਵੇਜ਼ ਸੀਗੀ, ਉਹ ਇਹ ਚਾਹੁੰਦੇ ਸੀਗੇ ਵੀ ਕਿਸੇ ਵੀ ਤਰੀਕੇ ਇਹ ਸਾਡਾ ਜਹਾਜ਼ ਜਿਹੜਾ ਜੈਕ ਹੋ ਚੁੱਕਿਆ ਐ, ਇਹਦੇ ਬਾਰੇ ਬਾਹਰ ਨਾ ਪਤਾ ਲੱਗੇ, ਕਿਉਂਕਿ ਇੱਕ ਰੈਪੂਟੇਸ਼ਨ ਹੁੰਦੀ ਆ, ਉਹ ਖਰਾਬ ਹੁੰਦੀ ਆ ਵੀ ਬੰਬ ਅੰਦਰ ਗਿਆ ਕਿੱਦਾਂ, 100 ਸਵਾਲ ਖੜ੍ਹੇ ਹੁੰਦੇ ਆ ਤੇ ਕੱਲ੍ਹ ਨੂੰ ਲੋਕਾਂ ਦਾ ਵਿਸ਼ਵਾਸ ਵੀ ਉੱਠ ਸਕਦਾ ਏਅਰਲਾਈਨ ਪ੍ਰਤੀ। ਸੋ ਉਹਨਾਂ ਨੇ ਉਹਦੀਆਂ ਸਾਰੀਆਂ ਸ਼ਰਤਾਂ ਜਿਹੜੀਆਂ ਮੰਨਣ ਲਈ ਰਾਜ਼ੀ ਹੋ ਗਏ। ਹੁਣ ਕਿਉਂਕਿ ਪੈਸੇ ਨੂੰ ਇਕੱਠੇ ਕਰਨ ਲੱਗਾ ਥੋੜ੍ਹਾ ਟਾਈਮ ਲੱਗਣਾ ਸੀਗਾ। ਹੁਣ ਪਾਇਲਟਸ ਨੂੰ ਕਿਹਾ ਗਿਆ ਕਿ ਜਹਾਜ਼ ਜਿਹੜਾ ਆ ਇਹ ਥੱਲੇ ਨਾ ਹਲੇ ਲਿਆਂਦਾ ਜਾਵੇ, ਉੱਤੇ ਹੀ ਉਡਾਇਆ ਜਾਵੇ। ਹੁਣ ਅੱਧੇ ਘੰਟੇ ਦੀ ਫਲਾਈਟ ਜਿਹੜੀ ਸੀ, ਉਹ 2 ਘੰਟੇ ਤੱਕ ਉੱਪਰ ਹੀ ਉਡਾਈ ਗਈ, ਪਰ ਨਾਲ ਦੀ ਨਾਲ ਥੋੜ੍ਹਾ ਜਿਹਾ ਉਹਨਾਂ ਨੇ ਕਹਿ ਦਿੱਤਾ ਪੈਸੇਂਜਰ ਨੂੰ ਵੀ ਤਕਨੀਕੀ ਹਲਕੀ ਜਿਹੀ ਪ੍ਰੋਬਲਮ ਚੱਲ ਰਹੀ ਐ, ਜਿਹਦੇ ਕਰਕੇ ਜਹਾਜ਼ ਥੱਲੇ ਨਹੀਂ ਉਡਾ ਰਹੇ। ਇਹਨਾਂ ਨੂੰ ਮੀਲ ਮਾਲ ਥੋੜ੍ਹਾ ਫ੍ਰੀ ਦਿੱਤੀਆਂ, ਚੀਜ਼ਾਂ ਦਿੱਤੀਆਂ, ਤੇ ਉਹਨਾਂ ਨੇ ਕਿਸੇ ਤਰ੍ਹਾਂ ਪੈਨਿਕ ਨਹੀਂ ਹੋਣ ਦਿੱਤਾ। ਹੁਣ ਜਹਾਜ਼ ਜਿਹੜਾ ਆ ਉਦਾਂ ਹੀ ਲੈਂਡ ਕੀਤਾ ਗਿਆ, ਪਰ ਲੈਂਡ ਜਿਹੜਾ ਕੀਤਾ ਗਿਆ, ਉਹ ਜਿਹੜਾ ਐਕਚੁਅਲ ਜਿੱਥੋਂ ਲੈਂਡ ਹੋਣਾ ਸੀ, ਉੱਥੋਂ ਥੋੜ੍ਹੀ ਦੂਰ ਲੈਂਡ ਕੀਤਾ ਗਿਆ ਜਹਾਜ਼, ਕਿਉਂਕਿ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ ਚਾਹੁੰਦੇ ਸੀ ਏਅਰਵੇਜ਼ ਵਾਲੇ ਵੀ। ਹੁਣ ਜਦੋਂ ਜਹਾਜ਼ ਲੈਂਡ ਕੀਤਾ ਤਾਂ ਉਦਾਂ ਹੀ ਬਣਦੀ ਜਿਹੜੀ ਰਕਮ ਆ, ਉਹ ਉੱਪਰ ਆਈ, ਰਕਮ ਆਈ, ਰਕਮ ਦੇ ਨਾਲ ਪੈਰਾਸ਼ੂਟ ਆਏ। ਹੁਣ ਡੈਨ ਨੇ ਕਿਹਾ ਵੀ ਸਾਰੇ ਪੈਸੇਂਜਰ ਨੂੰ ਥੱਲੇ ਉਤਾਰ। ਹੁਣ ਸਾਰੇ ਪੈਸੇਂਜਰ ਜਿਹੜੇ ਆ ਆਰਾਮ ਨਾਲ ਥੱਲੇ ਉਤਰ ਗਏ, ਪੈਸੇਂਜਰ ਬਾਹਰ ਚਲੇ ਗਏ, ਕਿਸੇ ਨੂੰ ਭਿਣਕ ਵੀ ਨਹੀਂ ਪਈ ਇਸ ਗੱਲ ਦੀ।
اوداں ہی جیہڑا فیول جیہڑا آ اوہ بھریا گیا تے ڈین نے ہن جہاز دوبارہ اڈان لگیا۔ جہاز دوبارہ اڈیا۔ ہن ਡੈਨ ਨੇ اوہناں نوں اپنے حساب ਨਾਲ دسیا وی ਜਹਾਜ਼ ਦੀ ਹਾਈਟ کنی ہونی چاہیدی آ، ਸਪੀਡ ਕਿੰਨੀ ਹੋਣੀ ਚਾਹੀਦੀ ਆ۔ ਤੇ ਮੈਕਸੀਕੋ ਵੱਲ اوہناਂ ਨੇ ਕਿਹਾ ਵੀ ਜਹਾਜ਼ ਤੋਂ اوتھے ਜਾ ਕੇ ਜਹਾਜ਼ ਜਿਹੜਾ ਤੁਸੀਂ ਉਤਾਰੋਗੇ। ਪਾਇਲਟ ਨੇ ਕਿਹਾ ਵੀ ਇੰਨੀ ਸਪੀਡ ਦੇ ਨਾਲ, ਇੰਨੀ ਹੌਲੀ ਸਪੀਡ ਨਾਲ ਇੰਨਾ ਉਹਦੇ 'ਚ ਫਿਊਲ ਹੈ ਨਹੀਂ, ਅਸੀਂ ਨਹੀਂ ਜਾ ਸਕਦੇ। ਪਰ ਡੈਨ ਨੇ ਉਹਨੇ ਕੋਈ ਗੱਲ ਨਹੀਂ ਮੰਨੀ। ਡੈਨ ਕਹਿੰਦਾ, ਜਿੱਦਾਂ ਮੈਂ ਕਹਿੰਦਾ ਤੁਸੀਂ ਉੱਦਾਂ ਕਰੋ, ਨਹੀਂ ਤੇ ਮੈਂ ਜਿਹੜਾ ਬੰਬ ਹੈ ਬਲਾਸਟ ਕਰ ਦੂੰਗਾ। ਹੁਣ ਡੈਨ ਨੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਦੱਸੀਆਂ ਵੀ ਜਹਾਜ਼ ਦੀ ਸਪੀਡ ਇੰਨੀ ਹੋਣੀ ਚਾਹੀਦੀ ਆ, ਇੰਨੀ ਹਾਈਟ ਹੋਣੀ ਚਾਹੀਦੀ ਆ, ਤੇ ਬੜੇ ਇੰਟਰਸਟਿੰਗ ਤਰੀਕੇ ਨਾਲ ਜਹਾਜ਼ ਉੱਡ ਰਿਹਾ। ਹੁਣ ਡੈਨ ਨੇ ਜਿੱਦਾਂ ਕਿ ਉਹਨਾਂ ਨੂੰ ਕਿਹਾ ਸੀਗਾ, ਉਸ ਹਿਸਾਬ ਨਾਲ ਪੈਸੇ ਜਿਹੜੇ ਉਹ ਲਿਆਂਦੇ ਗਏ। 20-20 ਡਾਲਰ ਦੇ ਇਹ ਨੋਟ ਸੀਗੇ। ਨੋਟਾਂ ਦਾ ਕੁੱਲ ਭਾਰ ਲਗਭਗ 10 ਕਿਲੋ ਦੱਸਿਆ ਜਾ ਰਿਹਾ। ਸੋ ਉਹ ਨਾਲ ਚਾਰ ਪੈਰਾਸ਼ੂਟ ਜਿਹੜੇ ਉਹ ਡੈਨ ਦਿੱਤੇ ਗਏ ਤੇ ਜਿਹੜੀ ਏਅਰ ਹੋਸਟਸ ਸੀਗੀ ਸ਼ਾਰਪਨਰ, ਉਹਨੇ ਲਿਆ ਕੇ ਸਾਰਾ ਡੈਨ ਨੂੰ ਸਮਾਨ ਫੜਾਇਆ ਤੇ ਡੈਨ ਨੇ ਉਸ ਤੋਂ ਬਾਅਦ ਸ਼ਾਰਪਨਰ ਨੂੰ ਕਿਹਾ ਕਿ ਤੁਸੀਂ ਆਪਣਾ ਪਾਇਲਟ ਵਾਲੀ ਸਾਈਡ ਚਲੇ ਜਾਓ ਤੇ ਅੰਦਰੋਂ ਬੰਦ ਕਰ ਲਓ, ਇਸ ਬੰਨੇ ਕੋਈ ਨਹੀਂ ਆਏਗਾ। ਸੋ ਉੱਦਾਂ ਹੀ ਕੀਤਾ ਗਿਆ। ਹੁਣ ਥੋੜ੍ਹੀ ਦੇਰ ਬਾਅਦ ਇਹਨਾਂ ਨੇ ਕਿਹਾ ਸੀਗਾ ਡੈਨ ਨੇ ਕਿ ਜਹਾਜ਼ ਜਿਹੜੇ ਪਹਿਲੇ ਜਹਾਜ਼ ਚੱਲਦੇ ਸੀ ਨਾ, ਤੁਹਾਨੂੰ ਯਾਦ ਹੋਏਗਾ ਕਿ ਉਹਨਾਂ ਦਾ ਜਿਹੜਾ ਸੀੜ੍ਹੀਆਂ ਖੁੱਲ੍ਹਦੀਆਂ ਸੀਗੀਆਂ ਨਾ, ਉਹ ਖੁੱਲ੍ਹਦੀਆਂ ਸੀ ਬੈਕ ਸਾਈਡ ਤੋਂ, ਤੇ ਅੱਜ ਕੱਲ੍ਹ ਦੇ ਜਹਾਜ਼ ਥੋੜ੍ਹੇ ਚੇਂਜ ਹੋ ਗਏ ਆ। ਸੋ ਉਹਨੇ ਕਿਹਾ ਵੀ ਜਿਹੜੀਆਂ ਬੈਕ ਸਾਈਡ ਵਾਲੀਆਂ ਸੀੜ੍ਹੀਆਂ ਨਾ, ਉਹ ਤੁਸੀਂ ਖੋਲ੍ਹ ਦੋਗੇ। ਸੋ ਉੱਦਾਂ ਹੀ ਕੀਤਾ ਗਿਆ, ਉਹ ਸੀੜ੍ਹੀਆਂ ਖੋਲ੍ਹੀਆਂ ਗਈਆਂ, ਡੈਨ ਉੱਥੋਂ ਨਿਕਲ ਗਿਆ ਥੱਲੇ ਤੇ ਚਲਾ ਗਿਆ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜਦੋਂ ਪਤਾ ਲੱਗਾ ਉਹਨਾਂ ਨੂੰ ਵੀ ਹੁਣ ਇੱਥੋਂ ਉਤਰ ਗਿਆ ਹੈ, ਕੋਈ ਹੈ ਨਹੀਂ, ਜਹਾਜ਼ ਜਿਹੜਾ ਆ ਉਹ ਲਿਆ ਕੇ ਇੱਕ ਜਗ੍ਹਾ ਦੇ ਉੱਤੇ ਲੈਂਡ ਕੀਤਾ ਗਿਆ। ਪਰ ਸਵੇਰ ਨੂੰ ਸਾਰੇ ਪਾਸੇ ਹੜਕੰਪ ਮਚ ਗਿਆ ਵੀ ਆਖਰ ਐਡੀ ਸਮਾਰਟਲੀ ਕੋਈ ਬੰਦਾ ਕਿੱਦਾਂ ਕਰ ਸਕਦਾ। ਸੋ ਸਵੇਰ ਨੂੰ ਜਿੱਥੇ ਡੈਨ ਨੇ ਛਾਲ ਮਾਰੀ ਸੀਗੀ, ਜੰਪ ਕੀਤਾ ਸੀਗਾ, ਉਹ ਜਗ੍ਹਾ ਦਾ ਅੰਦਾਜ਼ਾ ਲਗਾ ਕੇ ਉੱਥੇ ਸਰਚਿੰਗ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਹਰ ਤਰਫ ਪੁਲਿਸ ਫੈਲੀ, ਇਨਵੈਸਟੀਗੇਸ਼ਨ ਕੀਤੀ ਗਈ, ਹੈਲੀਕਾਪਟਰਾਂ ਰਾਹੀਂ, ਪੁਲਿਸ ਰਾਹੀਂ, ਲਾਗੇ ਲਾਗੇ ਦੇ ਜਿਹੜੇ ਫਾਰਮ ਹਾਊਸ ਸੀਗੇ ਉਹ ਵੀ ਚੈੱਕ ਕੀਤੇ ਗਏ, ਪਰ ਕੁਛ ਪਤਾ ਨਹੀਂ ਲੱਗਾ। ਇੱਥੇ ਪੁਲਿਸ ਨੇ ਇੱਕ ਥੋੜ੍ਹੀ ਸਿਆਣੀ ਗੱਲ ਕੀਤੀ ਸੀ। ਜਦੋਂ ਉਹਨਾਂ ਨੇ ਇਹ ਜਿਹੜੇ ਨੋਟ ਸੀਗੇ ਇਹ ਡੈਨ ਨੂੰ ਭੇਜੇ ਸੀਗੇ ਤੇ ਉਹਨਾਂ ਦੇ ਸੀਰੀਅਲ ਨੰਬਰ ਜਿਹੜੇ ਉਹਦੇ ਨੋਟ ਕਰ ਲਏ ਗਏ ਸੀਗੇ ਸਾਰੇ ਨੋਟਾਂ ਦੇ। ਅਗਲੇ ਦਿਨ ਉਹ ਸੀਰੀਅਲ ਨੰਬਰ ਜਿਹੜੇ ਉਹ ਜਨਤਕ ਕਰ ਦਿੱਤੇ ਗਏ, ਅਖਬਾਰਾਂ 'ਚ ਲਿਆ ਦਿੱਤੇ ਗਏ ਵੀ ਇਸ ਸੀਰੀਅਲ ਨੰਬਰ ਦਾ ਕੋਈ ਵੀ ਨੋਟ ਜਿਹੜਾ ਆ ਉਹ ਬਾਹਰ ਆਊਗਾ, ਸਾਨੂੰ ਉਸ ਤੋਂ ਪਤਾ ਲੱਗ ਜਾਏਗਾ। ਪਰ ਬਹੁਤ ਸਮਾਂ ਬੀਤ ਗਿਆ, ਉਸ ਦਾ ਇੱਕ ਵੀ ਸੀਰੀਅਲ ਦਾ ਨੋਟ ਜਿਹੜਾ ਉਹ ਕਿਤੋਂ ਪਤਾ ਨਹੀਂ ਲੱਗਾ, ਕਿਤੇ ਬਾਹਰ ਨਹੀਂ ਆਇਆ। ਉਧਰੋਂ ਤਫਤੀਸ਼ ਚੱਲ ਰਹੀ ਸੀਗੀ, ਤਫਤੀਸ਼ ਦਾ ਕੁਛ ਨਹੀਂ ਕੀਤਾ ਗਿਆ, ਉਹਦਾ ਵੀ ਕੁਛ ਪਤਾ ਨਹੀਂ ਲੱਗਾ। ਫਿਰ ਪੁਲਿਸ ਨੇ ਇੱਕ ਹੋਰ ਕੰਮ ਕੀਤਾ, ਉਹਨਾਂ ਨੇ ਇਨਾਮ ਰੱਖ ਤਾ ਵੀ ਜਿਹੜਾ ਵੀ ਇਸ ਸੀਰੀਅਲ 'ਚ ਕੋਈ ਇੱਕ ਨੋਟ ਵੀ ਲਿਆ ਕੇ ਦੇਗਾ ਜਾਂ ਉਹਦੇ ਬਾਰੇ ਦੱਸੇਗਾ, ਉਹਨੂੰ ਆਪਾਂ 1 ਲੱਖ ਡਾਲਰ ਦਾ ਇਨਾਮ ਦੇਵਾਂਗੇ।
ਪਰ اوہدے بارے کجھ پتہ نہ لگ سکیا۔ بہت ਸਾਲ ਬੀਤ ਗਏ، ਕਿਸੇ ਨੂੰ ਨਾ ਪਤਾ ਲੱਗਾ ਵੀ ਉਹ ਬੰਦਾ ਕਿੱਥੇ ਗਿਆ، ਕਿੱਥੇ ਨਹੀਂ ਗਿਆ। ਫਿਰ ਪੁਲਿਸ ਨੇ ਤੇ ਜਿਹੜੇ ਸਿਆਣੇ ਲੋਕ ਸੀਗੇ، ਵਿਗਿਆਨੀ ਸੀਗੇ، ਉਹਨਾਂ ਨੇ ਸਾਰਾ ਐਸਟੀਮੇਟ ਲਾਇਆ। ਉਹਨਾਂ ਕਿ ਵੀ ਜਿਸ ਹਾਈਟ ਤੋਂ ਡੈਨ ਨੇ ਛਾਲ ਮਾਰੀ ਆ, ਉਸ ਹਾਈਟ ਤੋਂ ਥੱਲੇ ਉਤਰਨਾ ਬਚਣਾ ਨਾਮੁਮਕਿਨ ਆ, ਕਿਉਂਕਿ ਰਾਤੀ 8 ਵਜੇ ਦੇ ਲਾਗੇ ਦਾ ਟਾਈਮ ਸੀਗਾ ਤੇ ਇਹ 10,000 ਫੀਟ ਤੋਂ ਲਗਭਗ ਉਚਾਈ ਸੀਗੀ ਜਹਾਜ਼ ਦੀ। 5000 ਫੀਟ ਤੇ ਬੱਦਲ ਵੀ ਸੀਗੇ، ਬੜੇ ਘਣੇ ਬੱਦਲ ਸੀਗੇ। ਉਦੋਂ ਬਾਰਿਸ਼ ਵੀ ਹੋਈ ਸੀ، ਮੌਸਮ ਬਹੁਤ ਖਰਾਬ ਸੀਗਾ। ਕਿਹਾ ਜਾਂਦਾ ਕਿ ਬਹੁਤ ਜ਼ਿਆਦਾ ਖਰਾਬ ਮੌਸਮ ਵਿੱਚ ਛਾਲ ਮਾਰਨੀ ਤੇ ਥੱਲੇ ਜਿਹੜੇ ਏਰੀਏ ਦੇ ਉੱਤੇ ਡੈਨ ਨੇ ਛਾਲ ਮਾਰੀ ਸੀ, ਉਹ ਸਾਰਾ ਲੇਕ ਦਾ ਏਰੀਆ ਸੀਗਾ ਤੇ ਉਹਨਾਂ ਲੇਕ ਦੇ ਵਿੱਚ ਇੰਨਾ ਕੁ ਪਾਣੀ ਠੰਡਾ ਸੀਗਾ ਵੀ ਜੇਕਰ ਕੋਈ 2 ਮਿੰਟ ਵਿੱਚ ਰਹੇ, ਉਹਨੂੰ ਨਮੋਨੀਆ ਹੋ ਜਾਏ। ਤਾਂ ਫਿਰ ਸਾਰਾ ਹਿਸਾਬ ਲਗਾਇਆ ਪਈ ਉਹ ਕਿਸੇ ਲੇਕ ਦੇ ਵਿੱਚ ਉਹਨੇ ਜੰਪ ਮਾਰਿਆ ਆ, ਉੱਥੇ ਉਹਦੀ ਮੌਤ ਹੋ ਚੁੱਕੀ ਆ। ਪਰ ਇਹ ਸੀਗੇ ਖਿਆਲ، ਕੋਈ ਵੀ ਇਹਦਾ ਆਪਣੇ ਕੋਲੇ ਸਬੂਤ ਨਹੀਂ ਸੀਗਾ। ਬਹੁਤ ਸਮਾਂ ਬੀਤਣ ਤੋਂ ਬਾਅਦ ਫਿਰ ਇੱਕ ਪਾਇਲਟ ਸੀਗਾ ਜਿਹੜਾ ਕਾਫੀ ਸਾਲਾਂ ਬਾਅਦ ਸਾਹਮਣੇ ਆਇਆ। ਉਹਨੇ ਕਿਹਾ ਕਿ ਜਦੋਂ ਇਹ ਜਹਾਜ਼ ਉੱਡ ਰਿਹਾ ਸੀਗਾ, ਜਦੋਂ ਉਹਦੇ ਤੋਂ ਡੈਨ ਨੇ ਛਾਲ ਮਾਰੀ ਹੋਏਗੀ, ਮੈਂ 4 ਮਿੰਟ ਦੀ ਦੂਰੀ ਤੇ ਮੇਰਾ ਜਿਹੜਾ ਜਹਾਜ਼ ਆ ਉਹ ਉੱਡ ਰਿਹਾ ਸੀਗਾ, ਉਹਦੀ ਹਾਈਟ ਇਸ ਜਹਾਜ਼ ਤੋਂ ਕਾਫੀ ਉੱਪਰ ਸੀ। ਉਹਨੇ ਦੱਸਿਆ ਕਿ ਉਸ ਵੇਲੇ ਇੰਨਾ ਜ਼ਿਆਦਾ ਮੌਸਮ ਖਰਾਬ ਸੀਗਾ, ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਇੰਨਾ ਖਰਾਬ ਮੌਸਮ ਦੇਖਿਆ। ਉਹ ਜਗ੍ਹਾ ਤੇ ਜਿੱਥੇ ਉਹਨੇ ਛਾਲ ਮਾਰੀ ਹੋਊਗੀ, ਮੈਨੂੰ ਰਾਈਟ ਅੰਦਾਜ਼ਾ ਹੈ, ਜਿੱਥੋਂ ਮੌਸਮ ਥੋੜਾ ਕਲੀਅਰ ਹੋਇਆ ਹੋਊਗਾ, ਉਸ ਏਰੀਏ ਦਾ ਮੈਨੂੰ ਪਤਾ ਹੈ। ਤੁਸੀਂ ਗਲਤ ਜਗ੍ਹਾ ਤਫਤੀਸ਼ ਕਰ ਰਹੇ ਹੋ, ਉਸ ਏਰੀਏ ਤੋਂ ਤਫਤੀਸ਼ ਕਰਨੀ ਸ਼ੁਰੂ ਕਰੋ। ਹੁਣ ਉਹਦੀ ਗੱਲ ਦੇ ਉੱਤੇ ਧਿਆਨ ਦਿੱਤਾ ਗਿਆ। ਹੁਣ ਕੀ ਕੀਤਾ, ਇੱਕ ਦੁਬਾਰਾ ਟੈਸਟ ਕੀਤਾ ਗਿਆ, ਜਹਾਜ਼ ਨੂੰ ਫਿਰ ਉਸੇ ਸਪੀਡ ਤੇ ਉਡਾਇਆ ਗਿਆ। ਜਿਸ ਸਪੀਡ ਤੇ ਉਸ ਪਾਇਲਟ ਨੇ ਕਿਹਾ ਸੀਗਾ, ਉਸ ਸਪੀਡ ਤੋਂ ਇੱਕ ਭਾਰੀ ਕੋਈ ਚੀਜ਼ ਜਿਹੜੀ ਆ, ਉਹ ਉੱਤੋਂ ਥੱਲੇ ਸੁੱਟੀ ਗਈ ਤੇ ਜਿਸ ਜਗ੍ਹਾ ਤੇ ਉਹ ਚੀਜ਼ ਡਿੱਗੀ ਸੀਗੀ, ਉਸ ਜਗ੍ਹਾ ਤੇ ਖੋਜ ਸ਼ੁਰੂ ਕਰ ਦਿੱਤੀ। ਸੋ ਇੱਥੇ ਇੱਕ ਹੋਰ ਇੰਟਰਸਟਿੰਗ ਗੱਲ ਸਾਹਮਣੇ ਆਈ ਵੀ ਉਸ ਜਗ੍ਹਾ ਤੇ ਇੱਕ ਬੱਚੇ ਨੂੰ 20-20 ਦੀਆਂ ਗੱਠੀਆਂ ਲੱਭੀਆਂ। ਇਹ ਉਹੀ ਨੋਟ ਸੀਗੇ ਜਿਹੜੇ ਡੈਨ ਕੋਲ ਸੀ। ਟੋਟਲ 5000 ਸਮਥਿੰਗ ਦੇ ਲਾਗੇ ਨੋਟ ਸੀਗੇ। ਹੁਣ ਇਹ ਗੱਲ ਪੁਲਿਸ ਨੂੰ ਪਤਾ ਲੱਗੀ। ਪੁਲਿਸ ਨੇ ਉਹ ਸਾਰੇ ਨੋਟ ਜਿਹੜੇ ਆਪਣੇ ਕੋਲ ਫੜੇ ਤੇ ਉਹਨਾਂ ਨੂੰ ਲੱਗ ਗਿਆ ਪਤਾ ਵੀ ਇਹ ਨੋਟ ਉਹੀ ਹੈਗੇ ਆ ਤੇ ਡੈਨ ਜ਼ਰੂਰ ਇੱਥੇ ਹੀ ਡਿੱਗਾ ਹੋਊਗਾ ਜਿੱਥੇ ਸ਼ੱਕ ਉਸ ਪਾਇਲਟ ਨੇ ਦੱਸਿਆ ਸੀਗਾ। ਉੱਥੇ ਖੁਦਾਈ ਕੀਤੀ ਗਈ, ਆਲੇ ਦੁਆਲੇ ਸਰਚ ਆਪਰੇਸ਼ਨ ਕੀਤੇ ਗਏ, ਇੱਥੋਂ ਤੱਕ ਕਿ ਪਣਡੁੱਬੀਆਂ ਵੀ ਭੇਜੀਆਂ ਗਈਆਂ ਪਾਣੀ ਵਿੱਚ, ਕੁਛ ਪਤਾ ਨਹੀਂ ਲੱਗਾ। ਉਸ ਤੋਂ ਇਲਾਵਾ ਕੁਛ ਹੋਰ ਨਹੀਂ ਲੱਭਾ। ਕੋਈ ਜਿਹੜੇ ਉਹਨੇ ਪੈਰਾਸ਼ੂਟ ਪਾਇਆ ਸੀ, ਕੋਈ ਪੈਰਾਸ਼ੂਟ ਡਿੱਗਿਆ ਹੁੰਦਾ, ਕਿਸੇ ਪੈਰਾਸ਼ੂਟ ਦਾ ਕੱਪੜਾ ਡਿੱਗਿਆ ਹੁੰਦਾ, ਕੁਛ ਹੋਰ ਨੋਟ ਲੱਭਦੇ, ਪਰ ਉਹਨਾਂ ਦਾ ਵੀ ਕੁਛ ਪਤਾ ਨਹੀਂ ਲੱਗ ਸਕਿਆ। ਫਿਰ ਪੁਲਿਸ ਨੇ ਡਿਸਾਈਡ ਕਰ ਲਿਆ ਕਿ ਡੈਨ ਦੀ ਮ੍ਰਿਤੂ ਹੋ ਚੁੱਕੀ ਹੈ। ਅੱਛਾ, ਇੱਥੇ ਇੱਕ ਹੋਰ ਇੰਟਰਸਟਿੰਗ ਗੱਲ ਹੁੰਦੀ, ਜਿਹੜੇ ਨੋਟ ਫੜੇ ਸੀ ਨਾ, ਕਿਉਂਕਿ ਪੁਲਿਸ ਨੇ ਅਨਾਉਂਸ ਕੀਤਾ ਸੀਗਾ ਵੀ ਆਪਾਂ ਉਹਨੂੰ ਜ਼ਰੂਰ ਇਨਾਮ ਦੇਵਾਂਗੇ, ਉਹਨਾਂ ਹੀ ਨੋਟਾਂ ਵਿੱਚੋਂ ਕੁਝ ਨੋਟ ਜਿਹੜੇ ਆ ਪੁਲਿਸ ਨੇ ਉਸ ਬੱਚੇ ਨੂੰ ਇਨਾਮ ਦੇ ਤੌਰ ਤੇ ਦੇ ਦਿੱਤੇ। ਹਾਲਾਂਕਿ ਬੜੀ ਇੰਟਰਸਟਿੰਗ ਗੱਲ ਅੱਗੇ, ਉਹ ਜਦੋਂ ਬੱਚਾ ਵੱਡਾ ਹੋ ਗਿਆ, ਉਹਨੇ ਉਹ ਵਾਲੇ ਨੋਟ ਜਿਹੜੇ ਆਕਸ਼ਨ 'ਚ ਲਾ ਦਿੱਤੇ ਤੇ ਉਹ ਆਕਸ਼ਨ ਤੋਂ, ਉਹ ਨੋਟਾਂ ਤੋਂ ਉਹਨੂੰ 37,000 ਡਾਲਰ ਉਹਨੇ ਕਮਾਇਆ, ਕਿਉਂਕਿ ਲੋਕਾਂ ਦੇ ਦਿਮਾਗ 'ਚ ਬੜੀ ਕਿਉਰਿਓਸਿਟੀ ਸੀਗੀ ਵੀ ਉਹ ਵਾਲੇ ਨੋਟ ਆ ਜਿਹਦੀ ਮਿਸਟਰੀ ਅੱਜ ਤੱਕ ਕਲੀਅਰ ਨਹੀਂ ਹੋ ਸਕੀ। ਆਪਣਾ ਆਪਣਾ ਕਿਸਮਤ ਹੁੰਦੀ ਸਭ ਦੀ।
ਹੁਣ ਕੁਛ ਪਤਾ ਨਹੀਂ ਲੱਗ ਰਿਹਾ ਸੀਗਾ, ਪਰ ਪੁਲਿਸ ਨੇ ਇਹ ਡਿਸਾਈਡ ਕਰ ਲਿਆ ਸੀਗਾ ਵੀ ਉਹਦੀ ਮ੍ਰਿਤੂ ਹੋ ਚੁੱਕੀ ਹੈ। ਇੱਥੇ ਪੁਲਿਸ ਇੱਕ ਜਗ੍ਹਾ ਹੋਰ ਨਾਕਾਮ ਹੋ ਗਈ। ਜਿੱਦਾਂ ਡੈਨ ਨੇ ਇਹ ਹਾਈਜੈਕਿੰਗ ਕੀਤੀ ਸੀਗੀ, ਜਿੱਦਾਂ ਉਹ ਇੱਥੋਂ ਥੱਲੇ ਉਤਰਿਆ ਸੀਗਾ, ਜਿੱਦਾਂ ਉਹਨੇ ਪੈਸੇ ਮੰਗੇ ਸੀ, ਜਿੱਦਾਂ ਉਹਨੇ ਛਾਲ ਮਾਰੀ, ਐਗਜ਼ੈਕਟ ਏਦਾਂ ਉਸ ਤੋਂ ਬਾਅਦ ਪੰਜ ਵਾਰੀ ਹੋਰ ਕੀਤਾ। ਪੰਜ ਹੋਰ ਹਾਈਜੈਕਰ ਸੀ ਜਿਨ੍ਹਾਂ ਨੇ ਉਦਾਂ ਹੀ ਅਮਾਊਂਟ ਮੰਗੀ, ਸਾਰਾ ਉਸੇ ਤਰ੍ਹਾਂ ਹੀ ਪਲਾਨ ਕੀਤਾ, ਉਦਾਂ ਹੀ ਜੰਪ ਕੀਤਾ। ਪਰ ਇੱਥੇ ਇੰਟਰਸਟਿੰਗ ਗੱਲ ਇਹ ਆ, ਉਹ ਪੰਜੇ ਦੇ ਪੰਜੇ ਜਿਹੜੇ ਆ ਉਹ ਫੜੇ ਗਏ ਸੀਗੇ, ਪਰ ਡੈਨ ਦਾ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ। ਸੋ ਇੰਨੀ ਇੰਟਰਸਟਿੰਗ ਸਟੋਰੀ ਆ, ਨੂੰ ਸੁਣਾਉਂਦੇ ਸੁਣਾਉਂਦੇ ਮੇਰੇ ਪਿੱਛੋਂ ਵੀ ਜਹਾਜ਼ ਨਿਕਲ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਜਦੋਂ ਇਹ ਪੰਜੇ ਜਿਹੜੇ ਸੀਗੇ, ਇਹਨਾਂ ਤੇ ਸ਼ੱਕ ਆਇਆ ਵੀ ਇਹਨਾਂ ਚੋਂ ਕੋਈ ਇੱਕ ਡੈਨ ਹੋ ਸਕਦਾ। ਹਾਲਾਂਕਿ ਇੱਕ ਬੰਦੇ ਦੇ ਬਾਰੇ ਪ੍ਰੋਪਰ ਲੱਗਾ ਵੀ ਉਹਨਾਂ ਨੂੰ ਕਿ ਇਹ ਡੈਨ ਏਦਾਂ ਦਾ ਹੋ ਸਕਦਾ, ਪਰ ਇਹ ਉਹਦੇ ਨਾਂ ਦੇ ਸਕੈਚ ਬਣਾਏ ਗਏ ਸੀਗੇ, ਉਹ ਏਅਰ ਹੋਸਟੈਸ ਨੂੰ ਪੁੱਛ ਕੇ, ਉਹ ਸਕੈਚ ਉਹਦੇ ਸ਼ਕਲ ਨਾਲ ਮੈਚ ਨਹੀਂ ਸੀ ਕਰ ਰਿਹਾ। ਹੁਣ ਜਿਹੜਾ ਉਹ ਹਾਈਜੈਕਰ ਸੀਗਾ ਨਾ, ਜਿਹਨੂੰ ਡੈਨ ਸਮਝਿਆ ਜਾ ਰਿਹਾ ਸੀਗਾ, ਉਹਦੇ ਬਾਰੇ ਤਫਤੀਸ਼ ਕੀਤੀ ਗਈ ਤੇ ਜਿਸ ਦਿਨ ਡੈਨ ਨੇ ਹਾਈਜੈਕ ਕੀਤਾ ਸੀਗਾ, ਉਸ ਦਿਨ ਉਹ ਇੱਕ ਪਾਰਟੀ ਤੇ ਸੀਗਾ, ਉਹ ਵਾਲਾ ਬੰਦਾ। ਤੇ ਨਾਲ ਦੀ ਨਾਲ ਉਹ ਹਾਈਜੈਕਰ ਜਿਹੜਾ ਸੀਗਾ, ਉਹ ਅਗਲੇ ਦਿਨ ਫੈਮਿਲੀ ਨਾਲ ਸੀਗਾ, ਤਾਂ ਕਲੀਅਰ ਹੋ ਗਿਆ ਵੀ ਨਹੀਂ, ਇਹ ਡੈਨ ਨਹੀਂ ਸੀ। ਅੱਛਾ, ਡੈਨ ਦੇ ਨਾਂ ਦੀ ਬੜੀ ਇੰਟਰਸਟਿੰਗ ਗੱਲ, ਅਸਲ 'ਚ ਨਾਮ ਡੈਨ ਜਿਹੜਾ ਸੀਗਾ, ਇਹਦਾ ਐਕਚੁਅਲ ਨਾਮ ਸੀ, ਪਰ ਜਦੋਂ ਪੁਲਿਸ ਨੂੰ ਰਿਪੋਰਟਰ ਮਿਲੇ, ਉਹਨਾਂ 'ਚ ਇੱਕ ਰਿਪੋਰਟਰ ਜਿਹੜੀ ਸਭ ਤੋਂ ਪਹਿਲਾਂ ਪੁਲਿਸ ਨੂੰ ਮਿਲਿਆ ਸੀਗਾ, ਉਹਨੇ ਜਦੋਂ ਉਹਦੇ ਬੰਦੇ ਦਾ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਸੀ ਡੈਨ ਕੂਪਰ, ਉਹਨੂੰ ਲੱਗਾ ਵੀ ਨਾਮ ਦੱਸਿਆ DB Cooper. ਸੋ ਇੱਕ ਸਾਡੀ ਸਾਈਕੋਲੋਜੀ ਵੀ ਕਹਿੰਦੀ ਹੈ, ਜਿਹੜਾ ਅਸੀਂ ਨਾਮ ਪਹਿਲਾਂ ਸੁਣ ਲੈਂਦੇ ਹਾਂ, ਸਾਡੇ ਦਿਮਾਗ 'ਚ ਉਹ ਨਾਮ ਹਮੇਸ਼ਾ ਘਰ ਕਰ ਜਾਂਦਾ। ਉਹਨੂੰ ਵੇਖ ਕੇ ਉਹਨੇ ਆਪਣੀ ਰਿਪੋਰਟ 'ਚ ਲਿਖਤਾ ਵੀ DB Cooper ਨਾਮ ਦੇ ਬੰਦੇ ਨੇ ਹਾਈਜੈਕ ਕੀਤਾ ਹੈ। ਤੇ ਜਿੰਨੀਆਂ ਵੀ ਪ੍ਰੈਸ ਸੀਗੀਆਂ, ਜਿੰਨੇ ਵੀ ਉਸ ਲਾਈਨ ਨਾਲ ਜੁੜੇ ਸੀਗੇ, ਸਾਰਿਆਂ ਨੇ ਉਸ ਬੰਦੇ ਨਾਲ DB Cooper, DB Cooper ਸਾਰੇ ਪਾਸੇ ਸ਼ੁਰੂ ਕਰਤਾ। ਹਾਲਾਂਕਿ ਇਹ ਨਾਮ ਬਾਅਦ 'ਚ ਪਤਾ ਲੱਗ ਗਿਆ, ਪਰ ਫਿਰ ਵੀ ਉਹਨੂੰ DB Cooper ਹੀ ਕਿਹਾ ਜਾਂਦਾ ਹੈ। ਜਦੋਂ ਤੁਸੀਂ ਰਿਪੋਰਟ ਕਿਤੇ ਚੈੱਕ ਕਰੋਗੇ, DB Cooper ਦੇ ਨਾਂ ਹੀ ਇਹ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਆਈ। ਹੁਣ DB Cooper ਦਾ, ਯਾਨੀ ਕਿ ਡੈਨ ਦਾ ਕੁਛ ਪਤਾ ਨਹੀਂ ਲੱਗਾ। ਅੱਜ ਇੰਨੇ ਸਾਲ ਹੋ ਗਏ ਆ, ਇੰਨੇ ਸਾਲਾਂ ਬਾਅਦ ਵੀ ਇਹ ਜਿਹੜੀ ਕਹਾਣੀ ਹੈ ਇੱਕ ਮਿਸਟਰੀ ਬਣੀ ਹੋਈ ਆ। ਨਾ ਤੇ DB Cooper ਦਾ ਕੁਛ ਪਤਾ ਲੱਗਾ, ਯਾਨੀ ਕਿ ਡੈਨ ਕੂਪਰ ਦਾ, ਨਾ ਹੀ ਉਹਨਾਂ ਪੈਸਿਆਂ ਦਾ ਪਤਾ ਲੱਗਾ, ਨਾ ਹੀ ਪਤਾ ਲੱਗਾ ਵੀ ਉਹ ਕਿੱਥੋਂ ਆਇਆ ਸੀ, ਕਿੱਥੇ ਗਿਆ, ਕੌਣ ਸੀ, ਕੌਣ ਨਹੀਂ। ਉਸ ਤੋਂ ਬਾਅਦ ਬਹੁਤ ਸਾਰੀਆਂ ਖੋਜ ਹੋਈਆਂ, ਜਿਹਦੇ ਵਿੱਚ ਇਹ ਪਤਾ ਲੱਗਾ ਵੀ ਇਹ ਕਿਤੇ ਨਾ ਕਿਤੇ ਏਅਰਵੇਜ਼ ਨਾਲ ਬੰਦਾ ਜੁੜਿਆ ਸੀਗਾ, ਜਿਹੜੇ ਲੋਡਿੰਗ ਕਰਦੇ ਆ, ਇਹ ਉਹਦੇ ਵਿੱਚ ਸੀਗਾ, ਇਹਨੂੰ ਪਤਾ ਸੀਗਾ ਵੀ ਕਿਸ ਹਾਈਟ ਤੋਂ ਕਿੱਦਾਂ ਛਾਲ ਮਾਰਨੀ, ਕਿਉਂਕਿ ਜਿਹੜੇ ਲੋਡਿੰਗ ਕਰਦੇ ਆ ਜਾਂ ਜਿਹੜਾ ਬਾਕੀ ਸਟਾਫ ਹੁੰਦਾ, ਥੱਲੇ ਲੋਡਰ ਹੁੰਦੇ ਨੇ, ਉਹਨਾਂ ਨੂੰ ਪ੍ਰੋਪਰ ਸਿਖਾਇਆ ਜਾਂਦਾ ਹੈ ਵੀ ਜਹਾਜ਼ ਨੂੰ ਇਸ ਸਪੀਡ ਤੇ ਲਿਆ ਕੇ ਤੁਸੀਂ ਛਾਲ ਮਾਰ ਸਕਦੇ ਹੋ। ਸੋ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਪਰ ਇਹ ਸਾਰੀਆਂ ਹੁਣ ਖਿਆਲ ਬਣੇ ਹੋਏ ਨੇ। ਹੁਣ ਇੰਨੇ ਸਾਲ ਹੋ ਗਏ, 1971 ਤੋਂ ਲੈ ਕੇ ਅੱਜ ਦਾ ਸਮਾਂ, ਅੱਜ ਤੱਕ ਇਹ ਮਿਸਟਰੀ ਬਣੀ ਹੋਈ ਹੈ। ਤੇ ਕਿਸੇ ਹਾਈਜੈਕਿੰਗ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇਕਲੌਤੀ ਐਸੀ ਕਹਾਣੀ ਹੈ ਜਿਹੜੀ ਅੱਜ ਵੀ ਨਹੀਂ ਸੁਲਝੀ।
ਸੋ ਤੁਹਾਨੂੰ ਕੀ ਲੱਗਦਾ ਹੈ ਵੀ ਡੈਨ ਜਿਹੜਾ ਆ ਇਹ ਮਰ ਗਿਆ ਹੋਏਗਾ, ਜਾਂ ਡੈਨ ਜਿਹੜਾ ਆ ਕਿਸੇ ਸਮੁੰਦਰ ਜਾਂ ਨਹਿਰ ਦੇ ਵਿੱਚ ਡੁੱਬ ਗਿਆ ਹੋਏਗਾ, ਜਾਂ ਡੈਨ ਜਿਹੜਾ ਆ ਉਹ ਕਿਸੇ ਹੋਰ ਕੰਟਰੀ ਚਲਾ ਗਿਆ ਹੋਏਗਾ? ਪਰ ਉਹ ਨੋਟ ਵੀ ਅਜੇ ਤੱਕ ਸਾਹਮਣੇ ਨਹੀਂ ਆਏ। ਸੋ ਇਹ ਮਿਸਟਰੀ ਜਿਹੜੀ ਬਰਕਰਾਰ ਆ। ਸੋ ਇਹ ਸੀਗੀ ਸਾਡੀ ਅੱਜ ਦੀ ਕਹਾਣੀ, ਅੱਜ ਤੱਕ ਦੀ ਸਭ ਤੋਂ ਵੱਡੀ ਏਅਰਵੇਜ਼ ਦੀ ਹਾਈਜੈਕਿੰਗ ਤੇ ਅੱਜ ਤੱਕ ਦੀ ਐਸੀ ਹਾਈਜੈਕਿੰਗ ਜਿਹਦਾ ਅੱਜ ਤੱਕ ਸੋਲੂਸ਼ਨ ਨਹੀਂ ਹੋ ਸਕਿਆ। ਆਪਾਂ ਇੰਨੇ ਐਡਵਾਂਸ ਹੋ ਚੁੱਕੇ ਹਾਂ, ਫਿਰ ਵੀ ਉਹਦੇ ਬਾਰੇ ਪਤਾ ਨਹੀਂ ਲੱਗ ਸਕਿਆ। ਸੋ ਆਸ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਹੌਸਲਾ ਵਧਾਉਣ ਦੇ ਲਈ ਤੁਸੀਂ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਦਬਾਇਓ ਤਾਂ ਜੋ ਤੁਹਾਨੂੰ ਅੱਗੇ ਅੱਗੇ ਇੱਦਾਂ ਦੀਆਂ ਹੋਰ ਵੀ ਸਟੋਰੀਆਂ ਜਿਹੜੀਆਂ ਉਹ ਸੁਣਨ ਨੂੰ ਮਿਲਣ। ਸੋ ਆਪਣਾ ਧਿਆਨ ਰੱਖੋ, ਹਮੇਸ਼ਾ ਸਾਵਧਾਨ ਰਹੋ। ਸਤਿ ਸ਼੍ਰੀ ਅਕਾਲ।